ਵੀ ਵਧੀਆ ਵਧੀਆ।
ਲਓ ਜੀ, ਅੱਜ ਮੰਮੀ ਬਣਾ ਰਹੀ ਆ ਚੁੱਲ੍ਹੇ ਦੇ ਉੱਤੇ ਕੋਫਤੇ। ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਸੀ, ਫਿਰ ਪਿੰਡ ਆਏ ਸੀ, ਮੰਮੀ ਨੂੰ ਕਿਹਾ ਵੀ ਕੋਫਤੇ ਬਣਾ ਕੇ ਖਾਂਦੇ ਆ। ਆਹ ਦੇਖੋ, ਚੁੱਲ੍ਹੇ ਤੇ ਬਣਾ ਰਹੇ ਨੇ ਕੱਦੂ ਦੇ ਕੋਫਤੇ, ਹੈਨਾ? ਲੈ ਮੰਮੀ, ਖਾ ਕੇ ਦੇਖੀਏ ਕਿਹੋ ਜਿਹਾ ਬਣਿਆ।
ਕਿਵੇਂ ਬਣਿਆ ਗਾ?
ਬਹੁਤ ਸਵਾਦ ਆ।
ਸਵਾਦ ਆ?
ਤੂੰ ਹਾਂ।
ਸਵਾਦ ਨਹੀਂ ਲਿਆ।
ਗਰਮ ਮੂੰਹ ਚ ਪਾ ਲਿਆ ਸੀ, ਗਰਮ ਮੂੰਹ ਚ ਪਾ ਲਿਆ ਸੀਗਾ।
ਗਰਮ ਸੀ।
ਇੱਕ ਊਂ ਗਰਮੀ ਆ।
ਹਾਂ।
ਇੱਕ ਸਵਾਦ ਬਾਹਲੇ ਸੀਗੇ।
ਵਧੀਆ ਲੱਗਿਆ?
ਹਾਂ।
ਤੇ
ਬਹੁਤ ਵਧੀਆ।
ਅਸੀਂ ਤਾਂ ਬਣਾਉਂਦੇ ਹੀ ਸਵਾਦ ਆ। ਪਹਿਲੀਆਂ ਪੁਰਾਣੀਆਂ ਜਿਹੜੀਆਂ ਬੁੜੀਆਂ ਨੇ, ਹਾਂ, ਉਹ ਉਹਨਾਂ ਦਾ ਖਾਣਾ ਦਾਣਾ ਇਹ ਸੀ ਵਿਚਾਰੀਆਂ ਦਾ।
ਹਾਂ।
ਬਾਜ਼ਾਰ ਨਹੀਂ ਸੀ ਜਾਂਦਾ, ਪਕੌੜੇ ਪਕਾ ਕੇ ਖਾ ਲਏ, ਕੋਫਤੇ ਬਣਾ ਕੇ ਸਬਜ਼ੀ ਖਾ ਲਈ।
ਹਾਂ।
ਹੈਂ, ਹਾਂ, ਨੂਣ ਵਾਲੀਆਂ ਪਕੌੜੀਆਂ ਘਰੀਂ ਬਣਾ ਲੈਂਦੀਆਂ ਸੀ ਅਸੀਂ ਤਾਂ। ਸਾਨੂੰ ਕਿਹੜਾ ਪੀਜ਼ੇ ਬਰਗਰ ਖਵਾਉਣ ਜਾਂਦਾ ਸੀ, ਸਾਨੂੰ ਢੂਹੀ 'ਚ ਲੱਤ ਆਉਂਦੀ ਸੀ ਵੀ ਪੀਜ਼ੇ ਭਾਲਦੀ ਆ। ਹੈਂ?
ਹਾਂ।
ਹਾਂ, ਜਵਾਕ ਪਾਲ ਲਓ, ਘਰੇ ਬਹਿ ਜਾਓ ਟਿਕ ਕੇ ਗਰਮੀਆਂ।
ਬਹੁਤ ਸਵਾਦ ਬਣਿਆ। ਮੈਨੂੰ ਲੱਗਦਾ ਸਬਜ਼ੀ ਜਿੰਨੇ ਤਾਂ ਬਚਣੇ ਹੀ ਨਹੀਂ, ਸਾਰੇ ਅਸੀਂ ਖਾ ਜਾਂਗੇ।
ਚੱਲ ਹੋਰ ਕੱਦੂ ਤੋੜ ਲਾਂਗੇ, ਬਥੇਰੇ ਲੱਗੇ ਪਏ ਨੇ, ਕੱਦੂ ਤਾਂ ਘਰ ਦੇ ਨੇ।
ਮੰਮੀ ਦੇ ਘਰ ਦੀ ਸਬਜ਼ੀ ਹੈ ਇਹ।
ਇਹ ਜਿੰਨੇ ਮਰਜ਼ੀ ਖਾ ਲਓ, ਤੇਲ ਬਥੇਰਾ, ਘਰ ਦੀ ਸਰੋਂ ਬੀਜੀ ਹੋਈ।
ਘਰ ਦੀ ਸਬਜ਼ੀ ਦੇ ਕੱਦੂ। ਘਰ ਦੀਆਂ ਬੇਲਾਂ ਦੇ ਕੱਦੂ।
ਹਾਂ।
ਤੇਲ ਆ ਜਿਹੜਾ ਉਹ ਵੀ ਘਰ ਦਾ।
ਹੋਰ।
ਤੇਲ ਵੀ ਘਰ ਦਾ।
ਹਾਂ।
ਕੱਦੂ ਵੀ ਘਰ ਦੇ।
ਬਸ ਤਲ ਤਲ ਕੇ ਖਵਾਈ ਜਾਊਂ, ਖਾਣਾ।
ਲੱਕੜਾਂ ਵੀ ਘਰ ਦੀਆਂ, ਬਾਲਣ ਵੀ ਘਰ ਦਾ, ਚੁੱਲ੍ਹਾ ਵੀ ਘਰ ਦਾ।
ਜੇ ਖਾਣੇ ਆ ਤਾਂ ਦੇਖ ਲਓ, ਜੇ ਆਲੂ ਉਹ ਕੱਟ ਦੋ, ਪਿਆਜ਼, ਪਕੌੜੇ ਬਣਾ ਦਿੰਨੀ ਆ ਹੋਰ। ਬੜੇ ਟੇਸਟੀ ਬਣਾ ਕੇ ਖਵਾਊਂ ਪਕੌੜੇ।
ਇਹ ਜ਼ਿਆਦਾ ਸਵਾਦ ਲੱਗਦੇ ਆ।
ਜ਼ਿਆਦਾ ਸਵਾਦ ਲੱਗੇ?
ਇਹ ਬਹੁਤ ਜ਼ਿਆਦਾ ਸਵਾਦ ਲੱਗਦੇ ਆ।
ਹੋਰ ਬਣਾ ਲਾਂਗੇ, ਇਹ ਚ ਕੀ ਗੱਲ ਆ?
ਅੱਗ ਬੁਝਦੀ ਜਾਂਦੀ ਆ।
ਭੈਣੇ ਅੱਗ।
ਛੋਟੇ ਹੁੰਦੇ ਵੀ ਬਹੁਤ ਖਾਂਦੇ ਹੁੰਦੇ ਸੀ ਇਹ। ਆਮ ਤੌਰ ਤੇ ਕੱਦੂਆਂ ਦੀ ਇਹੀ ਡਿਸ਼ ਜੀ ਬਾਹਲੀ ਫੇਮਸ ਸੀਗੀ ਕੋਫਤਿਆਂ ਦੀ, ਕਿਉਂਕਿ ਸਬਜ਼ੀ ਸੁਬਜ਼ੀ ਤਾਂ ਘੱਟ ਹੀ ਖਾਂਦੇ ਸੀ। ਇਹ ਆਇਆ ਵੀ ਪਕੌੜਿਆਂ ਵਰਗੇ ਬਣ ਜਾਂਦੇ ਆ ਨਾ, ਇਸ ਕਰਕੇ ਸਵਾਦ ਲੱਗਦੇ ਆ। ਕੱਦੂ ਦਾ ਤਾਂ ਸਵਾਦ ਜਿਹਾ ਹੀ ਨਹੀਂ ਆਉਂਦਾ ਵਿੱਚ, ਹੈ। ਐਂ ਲੱਗਦਾ ਵੀ ਜਿਵੇਂ ਕ੍ਰਿਸਪੀ ਜਿਹੇ ਪਕੌੜੇ ਖਾ ਰਹੇ ਹੋਈਏ। ਕੱਦੂਆਂ ਨੂੰ ਬਸ ਕੱਦੂਕਸ ਕਰੋ, ਉਹਦੇ ਵਿੱਚ ਬੇਸਣ ਬੂਸਣ, ਨਮਕ ਮਿਰਚ ਪਾ ਕੇ, ਆਟਾ ਗੁੰਨ ਕੇ, ਹਨਾ, ਆਟਾ ਗੁੰਨ ਕੇ ਬਸ ਇਹਨਾਂ ਨੂੰ ਤਲ ਲਓ।
ਕੰਮ ਤਾਂ ਸੌਖਾ ਹਾਂ, ਹੀ ਆ, ਬਸ ਬੇਸਣ ਚ ਪਾ ਕੇ ਤਲ ਲਓ।
ਤੇ ਸਵਾਦ ਉਦੋਂ ਦੁੱਗਣਾ ਹੋ ਜਾਂਦਾ ਜਦੋਂ ਇਹਨੂੰ ਚੁੱਲ੍ਹੇ ਤੇ ਬਣਾਈਏ ਖਾਸ ਕਰਕੇ, ਹਨਾ। ਗੈਸ ਤੇ ਤਾਂ ਫਿਰ ਵੀ ਆਇਆ ਵੀ।
ਚੁੱਲ੍ਹੇ ਵਾਲੀ ਚੀਜ਼ ਵਧੀਆ ਬਣਦੀ ਆ, ਗੈਸ ਵਾਲਾ ਤਾਂ ਇੱਕ ਫਾਹਾ ਵੱਡਾ ਖਾਨਾ ਪੂਰਤੀਆਂ ਨੇ।
ਗਰਮੀ ਵੀ ਆ, ਗਰਮੀ ਦੇ ਵਿੱਚ ਗਰਮ ਗਰਮ ਕੋਫਤੇ ਲੱਗਦੇ ਵੀ ਸਵਾਦ ਆ। ਤੇ ਹੁਣ ਉਹ ਪਿੱਛੇ ਦੇਖੋ, ਤੁਹਾਨੂੰ ਨਾ ਬੇਲ ਦਿਖਾਨੀ ਆ, ਬਾੜ ਕਰੇਲੇ ਦੀ ਬੇਲ ਆ ਇਹ। ਇਹਦੇ ਬਹੁਤ ਕਰੇਲੇ ਲੱਗੇ ਹੋਏ ਆ। ਆਹ ਦੇਖੋ, ਫੁੱਲ ਲੱਗ ਲੱਗ ਕੇ ਨਾ ਛੋਟੇ ਛੋਟੇ ਕਰੇਲੇ ਵੀ ਲੱਗੇ ਹੋਏ ਆ। ਇਹ ਆਹ ਦੇਖੋ, ਹੈ ਨਾ, ਛੋਟੇ ਛੋਟੇ। ਇਹ ਆਪਦੇ ਆਪ ਜੀ ਹੋ ਗਈ ਸੀਗੀ। ਇਹਦੇ ਨਾਲ ਦੀ ਇੱਕ ਉਹ ਸੀਗੀ ਸਾਹਮਣੇ, ਇਹਦੇ ਤੇ ਵੀ ਲੱਗੇ ਹੋਏ ਕਰੇਲੇ। ਆਇਆ ਵੀ ਸ਼ੂਗਰ ਲਈ ਬਹੁਤ ਫਾਇਦੇਮੰਦ ਆ ਇਹ ਕਰੇਲੇ, ਖਾਣੇ ਵੀ ਚਾਹੀਦੇ ਆ, ਹਨਾ। ਫਿਰ ਆਹ ਚੀਕੂਆਂ ਦਾ ਪੇੜ ਆ ਗਿਆ, ਪੌਦਾ ਆ ਗਿਆ, ਦਰਖਤ ਆ ਗਿਆ। ਆਹ ਇਹਦੇ ਤੇ ਤਾਜ਼ੇ ਤਾਜ਼ੇ ਚੀਕੂ ਵੀ ਲੱਗੇ ਹੋਏ ਆ, ਹਨਾ। ਤੇ ਇਹ ਪਪੀਤਾ ਹੈਗਾ, ਪਪੀਤੇ ਦੇ ਉੱਤੇ ਪਪੀਤੇ ਲੱਗਣੇ ਸ਼ੁਰੂ ਹੋ ਗਏ ਨੇ ਹੈ। ਅੰਜੀਰ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਇਹ ਅੱਗੇ ਨਿੰਬੂ ਦਾ, ਇਹ ਤੁਲਸੀ ਦੇ ਬੂਟੇ ਆ ਗਏ, ਹਨਾ। ਇਹ ਨਿੰਬੂਆਂ ਦਾ ਬੂਟਾ ਬੀਜਿਆ ਹੈ, ਪਰ ਇਹਦੇ ਤੇ ਕੁਝ ਨਹੀਂ ਲੱਗਿਆ ਹਜੇ। ਤੁਹਾਨੂੰ ਉਧਰੋਂ ਦਿਖਾ ਕੇ ਲਿਆਉਂਗੀ। ਉਧਰ ਮੰਮੀ ਨੇ ਜਿਹੜਾ ਪਲਾਟ ਦੇ ਵਿੱਚ ਵੱਖਰੇ ਬੂਟੇ ਬੀਜੇ ਨੇ, ਉਹ ਜ਼ਿਆਦਾ ਨੇਗੇ। ਆਹ ਪਤਾ ਨਹੀਂ ਕਾਹਦਾ ਬੂਟਾ ਹੈਗਾ ਇਹ, ਇਹ ਐਂ ਵਧੀ ਜਾਂਦਾ, ਕਿੰਨੂਆਂ ਵਰਗਾ ਗਾ ਕੁਛ। ਉਹ ਤੱਕ ਵਗ ਗਿਆ ਇਹਦੇ ਤੇ, ਪਰ ਕੋਈ ਫਲ ਫਰੂਟ ਕੁਛ ਨਹੀਂ ਲੱਗਿਆ ਹਜੇ ਤੱਕ। ਤੇ ਬਾਕੀ ਉਹ ਵੈਸੇ ਹੀ ਕਾਫੀ ਪੌਦੇ ਲਾ ਰੱਖੇ ਆ। ਬਾਹਰ ਹੀ ਵੀ ਤੁਹਾਨੂੰ ਇੱਕ ਦਿਖਾ ਕੇ ਲਿਆਉਂਗੀ ਹੁਣ ਥੋੜੇ ਟਾਈਮ ਤੱਕ। ਚੱਲਦੇ ਆਪਾਂ ਬਾਹਰ ਵੀ, ਠੀਕ ਹੈ ਜੀ। ਚਲੋ ਜੀ, ਅਸੀਂ ਕਰੀਏ ਹੁਣ ਕੋਫਤਿਆਂ ਨੂੰ ਇੰਜੋਏ, ਕੋਫਤੇ ਬਣਾ ਲਈਏ ਤੇ ਖਾ ਲਈਏ, ਹਨਾ। ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਚਲੋ ਓਕੇ ਜੀ, thank you, bye bye.